ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਮੋੜ ਦੇ ਬਿਲਕੁਲ ਨਜ਼ਦੀਕ ਪਹਿਲਾ ਪਿੰਡ ਚੀਮਾ ਕਲਾਂ ਹੈ। ਜਦੋਂ ਆਪਾਂ ਬਿਲਕੁਲ ਇਹ ਸੜਕ ਅੱਗੇ ਖੇਮਕਰਨ ਨੂੰ ਵੀ ਜਾਂਦੀ ਆ, ਸੋ ਦੁੱਬਲੀ ਬਰਵਾਲਾ ਵੀ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ, ਤਕਰੀਬਨ ਵਪਾਰ ਦਾ ਕੰਮ ਆ। ਪਹਿਲਾਂ ਵੀ ਵੀਰ ਸਤਨਾਮ ਸਿੰਘ ਉਹਨਾਂ ਦੀਆਂ ਕਾਫੀ ਵੀਡੀਓ ਆਪਾਂ ਪਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 3 ਦਿਖਾਉਣੇ ਆ, ਤੋਕੜ ਗੱਬਣ ਮੱਝਾਂ ਦਿਖਾ ਦਿਆਂਗੇ। ਸੋ ਗੱਬਣ ਚੈੱਕ ਪਾਸ ਕਿੰਨੇ ਕਿੰਨਾ ਇਸ ਵਕਤ ਇਹਨਾਂ ਥੱਲੇ ਦੁੱਧ ਹਾਜ਼ਰ ਆ। ਸੋ ਦੋ ਕੁ ਮੱਝਾਂ ਦੇ ਮਗਰ ਬੱਚੇ ਜਿਹੜੇ ਤੁਹਾਨੂੰ ਦਿਖਾ ਦਿਆਂਗੇ, ਦੋ ਮਗਰ ਕਟੀਆਂ ਫੀਮੇਲ ਕਾਫ ਬੱਚੇ ਵੀ ਹੈਗੇ ਆ, ਠੀਕ ਆ ਜੀ, ਇੱਕ ਬਗੈਰ ਬੱਚੇ ਤੋਂ ਆ। ਬਾਕੀ ਪ੍ਰੋਪਰ ਗੱਲਬਾਤ ਕਰਾਂਗੇ। ਤਰੀਕ ਸਭ ਤੋਂ ਪਹਿਲਾਂ ਤੁਸੀਂ ਨੋਟ ਕਰ ਲਓ, ਅੱਜ 13 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਬਾਬਾ ਜੀ, ਠੀਕ ਠਾਕ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਬਾਕੀ ਵੀਰ ਸਤਨਾਮ ਸਿੰਘ ਜੀ, ਵਿਸਾਖੀ ਦੇ ਦਿਹਾੜੇ ਦੀਆਂ ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਰਿਆਂ ਨੂੰ, ਸਾਰਿਆਂ ਨੂੰ ਵਧਾਈਆਂ ਜੀ, ਜਿੰਨੇ ਦਰਸ਼ਕ ਤੇ ਵੀਡੀਓ ਨੂੰ ਵੇਖਣ ਦੇ ਸਾਰਿਆਂ ਨੂੰ ਮੁਬਾਰਕਾਂ ਜੀ।
ਹਾਂ ਹਾਂ ਹਾਂ
ਮਹਾਰਾਜ ਕਿਰਪਾ ਕਰੇ, ਸਾਰੇ ਨਵੀਂ ਫਸਲ ਆਉਣ ਵਾਲੀ ਆ ਤੇ ਖਾਣੀ ਲਵੇ, ਮਹਾਰਾਜ ਕਿਰਪਾ ਕਰੇ, ਹਰ ਇੱਕ ਨੂੰ ਸੁੱਖ ਸ਼ਾਂਤੀ ਬਖਸ਼ੇ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹੋਰ ਸਿਹਤਾਂ ਰਾਜੀ ਬਾਜੀ?
ਵਾਹ, ਕਿਰਪਾ ਜੀ, ਕਿਰਪਾ, ਚੜ੍ਹਦੀ ਕਲਾ।
ਠੀਕ ਆ। ਅੱਛਾ ਵੀਰ ਸਤਨਾਮ ਸਿੰਘ ਜੀ, ਅੱਜ ਖਾਸ ਤੌਰ ਤੇ ਆਪਾਂ ਮੱਝਾਂ ਹੀ ਦਿਖਾਉਣੀਆਂ ਨੇ, ਤੋਕੜ ਗੱਬਣ ਆਪਣੇ ਕੋਲ ਨਾਗਾ ਤਿੰਨੇ, ਚੈੱਕ ਪਾਸ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਪਹਿਲੀ ਵਾਰ ਅੱਜ ਮਹੀਆਂ ਦਾ ਸਟਾਰਟ ਕੀਤਾ। ਪਹਿਲਾਂ ਤਾਂ ਅਸੀਂ ਕਿੰਨੀਆਂ ਵੀਡੀਓ ਪਾਈਆਂ, ਆਪਾਂ ਗਾਵਾਂ ਹੀ ਲਿਆਉਂਦੇ ਰਹੇ ਹਾਂ ਤੇ ਹੁਣ ਮਹੀਂ ਲਿਆਇਆ ਕਰਨੀਆਂ ਆਪਾਂ ਖਾਸ ਕਰਕੇ, ਤੇ ਮਹੀਆਂ ਦਾ ਸਟਾਰਟ ਕਰਨਾ ਤੇ ਪਹਿਲੀ ਵੀਡੀਓ ਮਹੀਆਂ ਦੀ ਪਾਉਣ ਲੱਗੇ ਆ।
ਠੀਕ ਆ ਜੀ, ਠੀਕ ਆ ਜੀ, ਬਿਲਕੁਲ
ਤੇ ਇਹ ਆਪਣੇ ਦਰਸ਼ਕਾਂ ਵਾਸਤੇ ਤੋਹਫੇ ਲਿਆਂਦੇ ਐਤਕੀ, ਤੇ ਨਾਲ ਤੋਕੜਾਂ ਗੱਭਣਾਂ ਤੇ ਨਾਲ ਮਗਰ ਕੱਟੀਆਂ, ਕੋਈ 5 ਮਹੀਨਿਆਂ ਦੀ, ਇੱਕ 7 ਮਹੀਨਿਆਂ ਦੀ, ਇੱਕੇ ਨਾਲ ਤਿੰਨ ਤਿੰਨ ਨਗ ਦੇਵਾਂਗੇ।
ਠੀਕ ਆ। ਹਾਂ ਠੀਕ ਆ, ਬਿਲਕੁਲ, ਬਹੁਤ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ, ਨਾਲ ਦੁੱਧ, ਨਾਲ ਗੱਭਣਾ ਤੇ ਨਾਲ ਕੱਟੀਆਂ।
ਨਾਲ ਗੱਬਣਾ ਤਿੰਨ ਤਿੰਨ ਜਾਨਵਰ ਜਾਣਗੇ ਹਨਾ, ਦੋ ਮੱਝਾਂ ਮਗਰ ਤਾਂ ਕੱਟੀਆਂ ਜਾਣੀਆਂ ਤੇ ਅੰਦਰ ਕਰਨ ਵਾਲੇ ਬੱਚੇ ਵੀ ਆ।
ਹਾਂਜੀ, ਤਿੰਨ ਜਾਨਵਰ ਜਾਣਗੇ। ਹਾਂਜੀ, ਬੱਚੇ ਬੱਚੇ, ਹਾਂਜੀ ਹਾਂਜੀ ਤੇ
ਤੇ ਚਲੋ ਬਹੁਤ ਵਧੀਆ। ਸੋ ਜਿਹੜਾ ਭਰਾ ਲੈ ਕੇ ਜਾਊਗਾ, ਠੀਕ ਹੈ ਜੀ, ਉਹਨੂੰ ਲੈਣੀਆਂ ਕਰੇ।
ਹਾਂਜੀ ਹਾਂਜੀ
ਬਾਕੀ ਮਾਲ ਦੋਸਤੋ ਅੱਜ ਸਾਰਾ ਹੀ ਤੁਹਾਨੂੰ ਆਪਾਂ ਤੋਕੜ ਗੱਬਣ ਮੱਝਾਂ ਦਿਖਾਉਣੀਆਂ ਨੇ। ਤੇ ਬਾਕੀ ਜਿਹੜਾ ਕੋਈ ਚੰਗਾ ਕੰਮ ਕਰਦਾ ਮੇਰਾ ਭਰਾ, ਉਹਨੂੰ ਸਪੋਰਟ ਕਰਿਆ ਕਰੋ। ਸਾਰੇ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਆ, ਸਾਰੇ ਵੀਰ ਆਪਦੇ ਵੱਲੋਂ ਚੰਗਾ ਬੈਸਟ ਕੰਮ ਕਰਦੇ ਆ। ਤੇ ਵੀਰ ਸਤਨਾਮ ਸਿੰਘ ਉਹਨਾਂ ਦਾ ਵੀ ਕੰਮ, ਜਿਵੇਂ ਪਹਿਲਾਂ ਪਿੱਛੇ ਜੇ ਆਪਾਂ ਵੀਡੀਓ ਪਾਈਆਂ ਨੇ, ਨਵਾਂ ਹੀ ਕੰਮ ਸ਼ੁਰੂ ਕੀਤਾ ਸੀਗਾ, 8-7 ਮਹੀਨੇ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਤੇ ਮਾਲ ਵਹਿੜਾਂ, ਗਾਵਾਂ, ਮੱਝਾਂ, ਝੋਟੀਆਂ ਇੱਥੇ ਅਕਸਰ ਆਉਂਦੇ ਰਹਿੰਦੇ ਆ ਪਸ਼ੂ ਵਿਕਰੀ ਵਾਲੇ।
ਹਾਂਜੀ ਹਾਂਜੀ, ਇੰਨੇ ਆ।
ਕਿਸੇ ਭਰਾ ਨੇ ਡੰਗਰ ਕੋਈ ਵੇਚਣਾ, ਠੀਕ ਹੈ ਜੀ, ਭਾਅ ਪੜਤੇ ਦੇ ਵਿੱਚ ਤੇ ਭਾਅ ਪੜਤੇ ਦੇ ਵਿੱਚ ਖਰੀਦਣਾ, ਤੇ ਤੁਸੀਂ ਜ਼ਰੂਰ ਯਾਦ ਕਰਿਆ ਕਰੋ ਭਰਾ ਨੂੰ।
ਹਾਂਜੀ ਹਾਂਜੀ, ਕੋਈ ਵਿੱਚ ਪਾਉਣਾ ਡੰਗਰ ਤਾਂ ਵੀ ਕੋਈ ਸਾਨੂੰ ਪੜਤਾ ਹੋਊ ਤੇ ਪਾ ਦਿਆਂਗੇ, ਕਿਸੇ ਨੂੰ ਕੋਈ ਲੈਣਾ ਸਾਡੇ ਨਾਲ ਸੰਪਰਕ ਕਰ ਸਕਦਾ ਕੋਈ ਵੀ, ਸਾਨੂੰ ਵੀਡੀਓ ਪਾ ਦੇ ਆਪਦੇ ਪਸ਼ੂ ਦੀ, ਸਾਨੂੰ ਜਚੂਗਾ ਤੇ ਅਸੀਂ ਲੈ ਵੀ ਸਕਦੇ ਨਾਲ।
ਹਾਂਜੀ ਠੀਕ ਆ, ਹਾਂ ਠੀਕ ਆ। ਵੀਰ ਸਤਨਾਮ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ, ਕਿਹੜੀ ਮੱਝ ਦਿਖਾ ਦਈਏ?
ਹਾਂਜੀ, ਉਧਰੋਂ ਹੀ ਕਰ ਲਈਏ ਵੱਡੀ ਮਹਿ ਤੋਂ ਹੀ।
ਲਓ ਵੀ ਇੱਧਰ ਦੋਸਤੋ ਇੱਕ ਸਭ ਤੋਂ ਪਹਿਲਾਂ ਇੱਕ ਮੱਝ ਦਿਖਾ ਦੇਣਾ ਤੁਹਾਨੂੰ। ਕੱਦ ਹਾਈਟ ਇਹਨਾਂ ਮੱਝਾਂ ਦੇ ਚੰਗੇ ਆ। ਤੇ ਵੀਰ ਸਤਨਾਮ, ਇਹਦਾ ਕੀ ਵੇਰਵਾ ਜਿਹੜੀ ਪਹਿਲੇ ਨੰਬਰ ਤੇ?
ਇਹ ਸੰਧੂ ਸਾਹਿਬ ਰਾਜਸਥਾਨ ਦੀ ਮਹਿ ਆ।
ਠੀਕ ਆ ਜੀ,
ਹਾਂਜੀ, ਰਾਜਸਥਾਨੋਂ ਆਈ ਆ, ਵੱਡੀ ਮਹਿ ਆ ਤੇ ਇਹ 17-18 ਲੀਟਰ ਦੀ ਮਾਲਕਾਂ ਨੇ ਦੱਸਿਆ ਵੀ ਇਹ ਜਿਹੜੀ ਸੱਜਰਿਆ 17-18 ਲੀਟਰ ਇਹਨੇ ਦੁੱਧ ਚੋਂ ਆਇਆ।
ਹਾਂਜੀ ਅੱਛਾ ਜੀ।
ਤੇ ਕੱਦ ਕਾਠ ਤੁਸੀਂ ਵੇਖਣ ਡਏ ਜੇ, ਚੰਗੀ ਉੱਚੀ ਮੈਂ ਆ।
ਵੀ ਵੱਡੇ ਕੱਦ ਕਾਠ ਦੇ ਵਿੱਚ ਆ।
ਤੇ 5 ਮਹੀਨਿਆਂ ਚੋਂ ਕੁਝ ਦਿਨ ਇਹਦੇ ਰਹਿੰਦੇ ਆ ਗੱਭਣ ਚ, ਇਹ 6 ਲੀਟਰ ਇਹ ਥੱਲੇ ਦੁੱਧ ਆ।
ਆ ਹਾਂਜੀ, 6 ਲੀਟਰ ਦੁੱਧ ਵੀ ਆ।
ਤੇ 7 ਮਹੀਨਿਆਂ ਦੀ ਇਹਦੇ ਮਗਰ ਕੱਟੀ ਆ ਉਹ ਮਗਰ।
ਠੀਕ ਆ। ਆ ਪਹਿਲੇ ਨੰਬਰ ਤੇ ਲਓ ਵੀ 7 ਮਹੀਨਿਆਂ ਦਾ ਟੋਟਲ ਜਿਹੜਾ ਸੂਆ 7 ਮਹੀਨਿਆਂ ਦਾ, ਠੀਕ ਆ ਜੀ।
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਇਹ ਇਹਦੇ ਮਗਰ ਕੱਟੀ ਆ 7 ਮਹੀਨਿਆਂ ਦੀ। ਤੇ ਹਾਂਜੀ ਹਾਂਜੀ, ਕੱਟੀ ਨਾਲ ਆ।
ਸੋ 6 ਕਿਲੋ ਦੁੱਧ ਆ, ਮਗਰ ਕੱਟੀ ਵੇਖੋ, ਕੱਟੀ ਵੀ ਕਰਮ ਵਾਲੀ ਆਈ ਖਲੋਤੀ ਆ।
ਹਾਂਜੀ, ਇਹਦੇ ਤੇ ਹੀ ਆ ਜੀ ਕੱਟੀ ਬਿਲਕੁਲ। ਇਹਨੇ ਸਾਂਭੀ ਸੁੰਭੀ ਘੱਟ ਆ, ਕੋਈ ਇਹਨੂੰ ਪੈ ਗਿਆ ਤੇ ਮੈਂ ਤਗੜੀ ਆ।
ਆ ਵੀਰ ਸਤਨਾਮ, ਦੁੱਧ 6 ਕਿਲੋ ਮਿਲਦੀ, ਫਿਰ ਬੱਚੇ ਤੇ ਕਿਵੇਂ?
ਹਾਂਜੀ ਹਾਂਜੀ, ਵੇਖੋ। ਹਾਂਜੀ, 6 ਕਿਲੋ ਦੁੱਧ ਬੱਚੇ ਦੇ ਮਿਲਦੀ ਆ ਜੀ ਬਿਲਕੁਲ, ਲੱਤਾਂ ਕੱਟ ਕੇ ਮੂੰਹ ਲਵਾ ਕੇ, ਭਾਵੇਂ ਨਾ ਹੀ ਵੀ ਥੱਲੇ ਪਾਉਣੀ ਤੇ ਬੱਚਾ ਇੱਥੇ ਬੰਨ੍ਹਦੇ ਉਸੇ ਵੇਲੇ ਮਿਲ ਪੈਂਦੀ ਹੈ ਜੀ।
ਠੀਕ ਆ ਜੀ,
ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਦੋਸਤੋ ਥਣ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖ ਸਕਦੇ ਜੇ, ਸਾਈਜ਼ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ ਆ।
ਬਿਲਕੁਲ ਬਿਲਕੁਲ ਦੁੱਧ ਬਰਾਬਰ ਆ ਜੀ, ਕੋਈ ਛੱਟਾ ਭੂਰ ਉਹਦੀ ਗਰੰਟੀ ਆ।
ਹਾਂਜੀ ਠੀਕ ਆ ਜੀ,
ਤੇ ਗੱਭਣ ਚੈੱਕ ਪਾਸ ਅਸੀਂ ਕਰਾ ਕੇ ਲਿਆਂਦੀਆਂ।
ਠੀਕ ਆ।
ਹਾਂਜੀ,
ਇਹ ਫਿਰ ਅੱਗੇ ਸੂਆ ਤੀਜਾ ਕਿ ਚੌਥਾ ਸੂਗੀ?
ਇਹ ਜੀ ਤੀਜਾ ਸੂਆ ਸੂਗੀ, ਅਸੀਂ ਤਾਂ ਨੇ ਜਾਂ ਚੌਥਾ ਕੋ ਮੰਨ ਲਏ, ਤੀਜਾ ਮੰਨ ਲਏ, ਇਹਨਾਂ ਨੂੰ ਕੀ 10 10 12 12 ਸੂਏ ਸੂ ਜਾਂਦੀਆਂ।
ਬਿਲਕੁਲ। ਲਓ ਖੋਲ ਕੇ ਕੁੜੀ ਦਿਖਾਈਏ।
ਹਾਂਜੀ ਹਾਂਜੀ,
ਇਹ ਦੋਸਤੋ ਅੱਗੇ 5 ਮਹੀਨਿਆਂ ਦੀ ਗੱਭਣ ਹੀ ਸਮਝਿਆ, ਕੋਈ 5 7 10 ਕੁ ਦਿਨ 8 ਕੁ ਦਿਨ ਹਜੇ ਘੱਟ ਨੇ, ਠੀਕ ਆ ਜੀ, 5 ਮਹੀਨੇ ਕੰਪਲੀਟ ਹੋਣ ਚ। ਸੋ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ 6 ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ। ਕੱਟੀ ਤੇ ਮਿਲਦੀ ਆ, ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ ਮਗਰ ਬੱਚਾ। ਇੱਧਰ ਦੇਖੋ ਵੀ
ਪਿੱਛੋਂ ਵੇਖੋ ਸੰਧੂ ਸਾਹਿਬ, ਹਾਲੇ 6 ਲੀਟਰ ਹੀ ਦੁੱਧ ਆ ਤੇ ਵੇਖੋ ਬਣਦੀ ਲਹਿਰ ਸਹਿਜੇ ਜੇ ਕੋਈ
ਆ, ਨਹੀਂ ਚੰਗਾ ਡਿਜ਼ਾਈਨ ਡਿਜ਼ੂਨ ਆ। ਬਾਕੀ ਵੀਰ ਸਤਨਾਮ ਚਵਾਈ ਕੋਈ ਭੂਰ ਛੱਟਾ ਕੋਈ ਦੂਜਾ ਤੀਜਾ?
ਬਿਲਕੁਲ ਛੱਟਾ ਭੂਰ ਨਹੀਂ ਜੀ, ਬਿਲਕੁਲ ਐ ਓਕੇ ਆ।
ਠੀਕ ਆ ਜੀ।
ਤੇ 6 ਲੀਟਰ ਦੁੱਧ ਇਹਦੇ ਥੱਲੇ ਹੈਗਾ ਇਸ ਵੇਲੇ ਸਹਿਜ। ਹਾਂਜੀ, ਦੇਖੋ ਲੇਵਾ ਵੇਖੋ, ਹਲੇ ਕਰਮਾਂ ਵਾਲੀ ਤੇ ਹਿਸਾਬ ਨਾਲ 5 ਮਹੀਨਿਆਂ ਦੀ ਲਗਭਗ ਗੱਭਣ, 7 ਮਹੀਨਿਆਂ ਦੀ ਸੂਈ ਆ।
ਹਾਂ, ਅੱਧਾ ਸਮਾਂ ਖਿੱਚ ਕੇ ਲੈ ਗਈ ਆ।
ਹਾਂਜੀ, ਅੱਧਾ ਸਮਾਂ ਤੇ 7 ਮਹੀਨਿਆਂ ਦੀ ਕੱਟੀ ਆ ਮਗਰ ਹੀ।
ਹਾਂ, ਮਗਰ ਕੱਟੀ ਵੀ ਆ।
ਅੱਜ ਕੱਲ੍ਹ 2 ਮਹੀਨਿਆਂ ਦੀ ਜਦੋਂ ਕਿਤੇ ਮਤਲਬ ਕਿ ਸੂਈ ਆ ਤੇ ਉਦੋਂ ਹੀ ਗੱਭਣ ਹੋ ਗਈ ਆ, ਤੇ 5 ਮਹੀਨਿਆਂ ਦੀ ਗੱਭਣ ਵੀ ਆ।
ਹਾਂਜੀ ਬਿਲਕੁਲ।
ਤੇ ਲੇਵਾ ਲੂਆ ਵੇਖੋ ਮਗਰ ਇਹ ਕਰਮਾਂ ਵਾਲੀ ਦਾ ਬਣਾਈ ਫਿਰਦੀ।
ਲਓ ਵੀ ਠੀਕ ਆ ਜੀ, ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ।
ਹਾਂਜੀ,
ਸੋ ਮੂੰਹ ਮੱਥੇ ਦੀ, ਸਿੰਗਾਂ ਦੀ ਬਣਤਰ, ਪੂਛ ਪਾਛ ਤੁਸੀਂ ਚੈੱਕ ਮੇਰਾ ਭਰਾ ਕਰ ਲਓ।
ਪਤਲੇ ਪਤਲੀ ਚਮੜੀ ਦੀ ਬਿਲਕੁਲ
ਬਾਕੀ ਆ ਹਵਾਨਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ।
ਵੇਖੋ।
ਸੋ 6 ਕਿਲੋ ਦੁੱਧ 5 ਮਹੀਨਿਆਂ ਦੀ ਗੱਭਣ ਸਮਝ ਕੇ ਤੇ ਮਗਰ 7 ਮਹੀਨਿਆਂ ਦੀ ਕੱਟੀ ਆ।
ਹਾਂਜੀ
ਤੇ ਮੱਝ ਅੱਗੇ ਤੀਜਾ ਸੂਆ ਚਾਹੇ ਚੌਥਾ ਸੂਆ ਮੰਨ ਲਿਆ ਜੇ ਕਰਮ ਵਾਲੀ। ਬਾਕੀ ਤੁਸੀਂ ਤੋਰਾ ਤਾਰਾ ਵੇਖ ਲਿਆ, ਕਰਮ ਵਾਲੀ ਘੋੜੀਆਂ ਵਰਗੀ ਬਿਲਕੁਲ ਚਾਲ ਤੋਰ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਹਲੇ ਤੀਜੇ ਸੂਏ ਮੈਂ ਹਲੇ ਕੋਈ ਥੋੜਾ ਬਿੱਲੀ ਮਟਕਣੀ ਆਖਿਆ।
ਹਾਂ
ਦੇਖੋ ਮੈਂ ਕਿੱਡੀ ਤਗੜੀ ਕਰਦਾ, ਰਾਜਸਥਾਨ ਦੀ ਮੈਂ ਹੈ।
ਚੰਗੀ ਆ ਮੈਂ। ਅੱਛਾ ਫਿਰ ਸਤਨਾਮ ਕੀ ਮੁੱਲ ਵਾਲੀ ਕੀ ਡਿਮਾਂਡ ਰਹੂਗੀ ਅੱਜ ਦੀ?
ਹਾਂਜੀ, ਮੁੱਲ ਸੰਧੂ ਸਾਹਿਬ 80,000 ਕਰ ਲਈਏ।
ਵੇਖ ਲਓ 80 ਦਾ ਭਾਵੇਂ 90 ਕਰ ਲਓ, ਪਰ ਆਪਾਂ ਜਾਇਜ਼ ਜਾਇਜ਼ ਦੇਣੀ ਆ।
ਮਗਰ ਕੱਟੀ ਆ ਵੇਖੋ, ਤੇ 5 ਮਹੀਨਿਆਂ ਦੀ ਗੱਭਣ ਵੀ ਆ, ਕੋਈ ਥੋੜੇ ਦਿਨ ਬਾਕੀ ਆ, ਕੋਈ 8-7 ਦਿਨ 5 ਮਹੀਨਿਆਂ ਤੇ 6 ਲੀਟਰ ਦੁੱਧ ਵੀ ਆ, ਕੋਈ ਮੇਰਾ ਵੀਰ ਭਾਵੇਂ 3 ਦਿਨ ਚੋ ਕੇ ਵੇਚ ਲੈ।
ਆ ਆ ਨਹੀਂ ਦੇ ਦਈਏ ਆਪਾਂ ਪੂਰੀਆਂ ਛੋਟਾਂ ਛਾਟਾਂ ਕਰਕੇ ਆਪਣੇ ਭੈਣ ਭਰਾ ਵਾ, ਤੁਹਾਨੂੰ ਵੀ ਜਲ ਪਾਣੀ ਲੱਭੇ ਤੇ ਅਗਲਾ ਵੀ ਆਖੇ ਵੀ ਮੈਂ ਸਵੱਲਿਆ ਪਸ਼ੂ ਲੈ ਕੇ ਆਇਆ।
78,000 ਦੀ ਦੇ ਦਈਏ, 78 ਦੀ, 75,000 ਦੀ ਸੰਧੂ ਸਾਹਿਬ ਦੇ ਦਾਂਗੇ।
70 ਦੀ, 78 ਦੀ
ਆਣਾ ਤੇ 100 ਕਿਲੋਮੀਟਰ ਚ ਕਰ ਦਿਆਂਗੇ ਆਪਾਂ ਪਹੁੰਚ।
ਪਹੁੰਚ।
75000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ।
100 ਕਿਲੋਮੀਟਰ ਆਪਾਂ ਪਹੁੰਚ ਕਰ ਦਿਆਂਗੇ।
ਲਓ ਵੀ
ਪੂਰੇ ਭਾਅ ਪੜਤੇ ਨਾ ਦਵਾਂਗੇ, ਲੱਭੂ ਨਹੀਂ ਬਾਜ਼ਾਰ ਵਿੱਚ।
ਠੀਕ ਆ ਵੀਰੇ। ਲਓ ਵੀ ਮਗਰ ਕੱਟੀ ਬਹੁਤ ਸੋਹਣੀ ਆ।
ਹਾਂਜੀ, ਤੇ ਮਗਰ ਕੱਟੀ ਵੇਖੋ ਨਾਲ ਪਲੀ ਪਲਾਤੀ।
75000 ਦੇ ਵਿੱਚ ਇਹ ਤਿੰਨ ਨਗ ਜਾਣੇ ਆ। ਇੱਕ ਮੱਝ ਦੇ ਅੰਦਰ ਬੱਚਾ, ਠੀਕ ਆ ਜੀ, ਇੱਕ ਬਾਹਰ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ, ਆ ਵੇਖੋ ਸੰਧੂ ਸਾਹਿਬ, ਕੱਟੀ ਕੱਟੀ ਕਪਾਲ ਲੈ ਮੇਰਾ ਵੀਰ ਤੇ ਦੇਖੋ।
ਆਹ ਦੇਖੋ, ਹਾਂ ਨਹੀਂ ਚੰਗੀ ਆ, ਓਕਾ ਦੋਗਲੀ ਨਹੀਂ, ਬਾਕੀ ਸ਼ਾਹੀ ਸ਼ੂਈ ਪੂਰੀ ਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਜੀ, ਵੇਖੋ।
ਸਿੰਗ ਵੀ ਬਿਲਕੁਲ ਛੋਟਾ ਕੱਟੀ ਦਾ।
ਹਾਂਜੀ ਹਾਂਜੀ, ਛੋਟਾ ਸਿੰਗ ਆ।
ਠੀਕ ਆ ਵੀਰ ਸਤਨਾਮ, ਅੱਗੇ ਨੈਕਸਟ ਆਪਣੇ ਕੋਲ ਅਗਲੀ ਝੋਟੀ ਆ ਵੀ ਆ ਗਈ, ਬਿੱਲੀ ਮਣਕੀ ਅੱਖ।
ਹਾਂਜੀ, ਬਿੱਲੀ ਮਣਕੀ ਅੱਖ, ਇਹ ਤਕੜੀ ਹੈ ਜੀ, ਚੰਗੇ ਘਰਾਣੇ ਚੋਂ ਮੈਂ ਆਈ ਆ।
ਅੱਛਾ ਜੀ,
ਤੇ ਇਹਦੀ ਬੰਤਰ ਬੁੰਤਰ ਐਨੂੰ ਕੀ, ਇਹਦੀ ਬੰਤਰ ਬੁੰਤਰ ਵੇਖੋ ਮਗਰੋਂ ਮਾੜਾ ਜਿਹਾ ਕਰਾ ਕੇ ਵੇਖੋ, ਇਧਰ ਵੇਖੋ, ਇਧਰ ਵੇਖੋ, ਭਾਵੇਂ ਨਾ ਆ ਵੇਖੋ ਇਹਨੂੰ ਥਣ ਐ ਕਰਾ ਵੇਖੋ, ਵੇਖੋ।
ਲਓ ਵੀ ਕਰੋ ਚੈੱਕ। ਬੜਾ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਤੇ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ ਜੀ। ਅੱਛਾ ਵੀਰ ਸਤਨਾਮ, ਇਹਦਾ ਫਿਰ ਦੁੱਧ ਕਿੰਨਾ?
ਇਹ ਥੱਲੇ ਦੁੱਧ 7 ਲੀਟਰ ਹੈ ਜੀ।
7 ਲੀਟਰ ਦੁੱਧ ਆ ਦੋਸਤੋ। ਤੇ ਮੈਨੂੰ ਲੱਗਦਾ ਗਾਂ ਸੂਆ ਵੀ ਤੀਜਾ ਕੁ ਸੂਗੀ।
ਹਾਂਜੀ, ਇਹ ਹਾਂਜੀ ਤੀਜਾ ਸੂਆ ਸੂਗੀ। ਇਹ 1 ਮਹੀਨੇ ਦੀ ਪੂਰੇ ਦੀ, ਇਹਦਾ ਅੱਜ 1 ਮਹੀਨਾ ਪੂਰਾ ਹੋ ਗਿਆ, ਚੈੱਕ ਪਾਸ ਨਹੀਂ ਹੋਈ, 1 ਮਹੀਨੇ ਨੂੰ ਹੋਊਗੀ।
ਅੱਛਾ ਅੱਛਾ
ਤੇ 7 ਲੀਟਰ ਦੁੱਧ ਦੇ ਥੱਲੇ, ਤੇ 5 ਮਹੀਨਿਆਂ ਦੀ ਕੱਟੀ ਇਹਦੇ ਮਗਰ।
ਠੀਕ ਆ। ਮਗਰ 5 ਮਹੀਨੇ ਦੀ ਕੱਟੀ ਆ, ਬਣੀ ਮਾਲੀ ਮੂਲੀ ਤੋਂ ਕੋਈ ਟੀਕਾ ਰਖਾਇਆ?
ਹਾਂਜੀ, ਨਹੀਂ ਟੀਕਾ ਭਰਾ ਜੀ ਉਹਨਾਂ ਨੇ ਪੂਰੇ ਉਹਨੇ ਦੱਸਿਆ ਵੀ ਅੱਜ ਸਾਨੂੰ ਦੱਸੇ ਵੀ ਅੱਜ ਦਿਨ ਇਹਦੇ ਪੂਰਾ 1 ਮਹੀਨਾ ਹੋ ਗਿਆ।
ਠੀਕ ਆ। ਹਾਂ, ਤੇ ਦੁੱਧ 7 ਕਿਲੋ ਆ, ਤੇ ਮਿਲਦੀ ਬੱਚੇ ਕੱਟੀ ਤੇ ਆ।
ਹਾਂਜੀ, ਤੇ ਦੁੱਧ 7 ਲੀਟਰ ਆ ਜੀ। ਤੇ ਆ ਬੱਚੇ ਦੇ 7 ਕੁ ਮਹੀਨੇ ਦੇ ਸੂਈ ਨੂੰ ਹੋ ਗਏ ਹੋਣਗੇ ਜਾਂ 5 ਮਹੀਨਿਆਂ ਦੀ, ਸ਼ਾਇਦ 5 ਮਹੀਨੇ ਦੇ ਹੋ ਗਏ ਨੇ, 5 ਮਹੀਨੇ ਦੀ ਕੱਟੀ ਆ। ਤੇ
ਲਓ ਵੀ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਫੇਸ ਕੁਆਲਿਟੀ ਇੱਧਰ ਥਣ ਵਿਖਾ ਦਾਂ।
ਹਾਂਜੀ ਹਾਂਜੀ, ਥਣ ਥੁਣ ਵੇਖੋ, ਬਿਲਕੁਲ ਐ ਵਿਰਲ ਤੇ ਲੱਗਾ ਜੀ,
ਬਿਲਕੁਲ ਵੇਖੋ ਤੁਸੀਂ, ਨਖੇੜ ਵੇਖੋ, ਚੰਗੀ ਸੋਹਣੀ ਵੰਡ ਵਿਰਲਾ, ਬਾਕੀ ਮਿਲਕ ਵੇਨ, ਚੱਡੇ ਲੇਵ ਦੇ ਨਿਸ਼ਾਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਭਰਾ ਨੀਲੀ ਦਾ ਵੀ ਟੀਕਾ ਭਰਾ ਲੂਗਾ ਤੇ ਬੱਚਾ ਕਰਮ ਵਾਲੀ ਚੰਗਾ ਦੇ ਦੂ।
ਭਰਾ ਲੂਗਾ। ਹਾਂਜੀ ਹਾਂਜੀ ਹਾਂਜੀ, ਬਾਕੀ ਪਲੀ ਪਲਾਤੀ ਆ ਜੀ, ਸੋਹਣੀ ਮੈਂ ਪਤਲੇ ਪਿੰਡੇ ਦੀ ਮੈਂ ਦੁੱਧ ਵਾਲੀ ਆ।
ਹਾਂ ਠੀਕ ਆ, ਇਹ ਵੀ ਬੱਚੇ ਤੇ ਮਿਲਦੀ ਨਾ।
ਹਾਂਜੀ, ਬੱਚੇ ਤੇ ਮਿਲਦੀ ਜੀ, ਐ ਲੱਤਾਂ ਕੱਢ ਕੇ ਬੱਚੇ ਕੋਈ ਨਹੀਂ, ਭਾਵੇਂ ਮੂੰਹ ਲਵਾ ਲਓ, ਬੱਚੇ ਤੇ ਮਿਲਦੀ ਆ।
ਠੀਕ ਆ ਬੇਬੀ। ਸੋ ਦੋਸਤੋ ਇਹ ਵੀ ਕਰਮਾਂ ਵਾਲੀ ਹੈ, ਗੋਲ ਆ ਪੂਰੀ, ਉੱਤੋਂ ਰਾਜੀ ਆ, ਕੋਈ ਫਿਕੇ ਲਿੱਸੀ ਫਿੱਕੀ ਨਹੀਂ ਗੀ, ਠੀਕ ਆ। ਸੋ ਪਿੱਠ ਪੁੜੇ ਤੋਂ ਤੁਸੀਂ ਦੇਖ ਲਓ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ।
ਇਹ ਜੇ ਤੁਰ ਆ ਵੇਖੋ,
ਸੋ ਹਵਾਨਾ ਲੇਵਾ ਬਿਲਕੁਲ ਇੱਕ ਸਾਰ ਪੱਧਰ, ਆਹ ਦੇਖੋ। ਸੋ ਡਿਜ਼ਾਈਨ ਜੋ ਇਸ ਮੈਂ ਦਾ ਵੀ ਚੰਗਾ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ। ਸੋ ਤੋਰਾ ਤਾਰਾ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਮੂੰਹ ਮੱਥਾ ਚੰਗਾ, ਠੀਕ ਆ ਜੀ, ਗੋਲ ਸਿੰਗ, ਅੱਖ ਬਿੱਲੀ ਮਣਕੀ। ਸੋ 7 ਕਿਲੋ ਧਾਰਾਂ, ਮਗਰ ਕੱਟੀ ਫੀਮੇਲ ਕਾਫ, ਠੀਕ ਆ ਜੀ, ਮਿਲਦੀ ਬੱਚੇ ਤੇ ਆ। ਸੋ ਇਹ ਵੀ ਬਿਲਕੁਲ ਚਵਾਈ ਚੁਈ ਵੀਰ ਸਤਨਾਮ, ਭੂਰ ਛੱਟੇ ਤੋਂ ਰਹਿਤ
ਬਿਲਕੁਲ ਚਵਾਈ ਓਕੇ, ਕੋਈ ਛੱਟਾ ਭੂਰ ਨਹੀਂ ਜੀ, ਕੋਈ ਵੀ ਗਰੰਟੀ ਆਪਣੀ।
ਆ।
ਵੇਖੋ ਕਰਮਾਂ ਵਾਲੀ ਥੱਲੇ ਲੇਵਾ ਵੇਖੋ।
ਹਾਂ
ਹਾਂਜੀ
ਲਓ ਵੀ ਇਹਦੇ ਮਗਰ ਵੀ ਕੱਟੀ ਤੁਹਾਨੂੰ ਦਿਖਾ ਦਿੰਦੇ, ਕੱਟੀਆਂ ਵੈਸੇ ਦੋਵੇਂ ਇੱਕੋ ਜਿਹੀਆਂ ਨੇ।
ਹਾਂਜੀ, ਇੱਕੋ ਹੀ ਇੱਕੋ ਹੀ ਆਈ, ਥੋੜਾ ਛੋਟੀ ਆ।
ਆਹ ਵੇਖੋ ਬੱਚੇ।
ਤੇ ਆ ਵੇਖੋ,
ਸੋ ਕੋਈ ਕਿਸੇ ਪਾਸੋਂ ਲੇਸ ਘਾਟੇ ਵਾਲਾ ਸੌਦਾ ਨਹੀਂਗਾ, ਬਾਕੀ ਕੱਟੀਆਂ ਤੁਹਾਨੂੰ ਮਗਰ ਮਿਲ ਜਾਣੀਆਂ ਨੇ।
ਆ ਵੇਖੋ।
ਸੋ ਮਿਲਦੀਆਂ ਬੱਚਿਆਂ ਦੇ ਕਰਮਾਂ ਵਾਲੀਆਂ, ਕੋਈ ਭਰਾ ਇੱਥੇ ਬੱਚਾ ਛੱਡ ਕੇ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਹਾਂਜੀ, ਬਿਲਕੁਲ ਬਿਲਕੁਲ, ਬੱਚਾ ਛੱਡ ਕੇ ਚੋ ਗਏ ਕੱਟੀਆਂ।
ਆਹ ਵੇਖੋ ਪਲੀਆਂ ਪਲਾਤੀਆਂ ਕੱਟੀਆਂ ਨੇ ਮਗਰ।
ਹਾਂਜੀ ਹਾਂਜੀ ਹਾਂਜੀ, ਨਾਲ ਕੱਟੀਆਂ ਜੀ।
ਹਾਂ
ਤੇ ਪੱਕਾ ਸ਼ੋਰ ਆ ਇਹ, ਮੈਂ 1 ਮਹੀਨੇ ਨੂੰ ਇਹ ਚੈੱਕ ਪਾ ਇਹਦੇ ਪੱਕਾ ਨਿਕਲੂਗੀ ਜੀ।
ਠੀਕ ਹੈ ਵੀਰ।
ਹਾਂਜੀ ਹਾਂਜੀ ਹਾਂਜੀ, ਪੱਕੀ ਨਿਕਲੂਗੀ ਮੈਂ।
ਲਓ ਵੀਰ ਠੀਕ ਆ ਜੀ।
ਤੇ ਬਾਕੀ
ਤੇ ਇਹ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ ਫਿਰ?
ਇਹ ਦੋ ਘੱਟ 80,000 ਦੀ ਦੇ ਦਈਏ।
ਵੱਡੀਆਂ ਛਾਲਾਂ ਵੀਰ ਮਾਰਦਾ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਗੱਲਬਾਤ ਹੋ ਗਈ ਹੈ।
ਸੰਧੂ ਸਾਹਿਬ ਝੋਟੀ ਫਿਰ ਵੇਖੋ ਨਾ।
ਨਹੀਂ ਉਤਰਾ ਆ ਕੋਈ ਸ਼ੱਕ ਨਹੀਂ ਮੈਂ।
ਇਹ ਝੋਟੀ ਦਾ ਕੋਈ ਸ਼ੱਕ ਨਹੀਂ, ਬਾਹਰ ਮਾਲ ਵੀ ਵੀਰ ਏਡਾ ਸਾਫ ਸੁਥਰਾ ਦੇ ਲਈਏ ਨਾ, ਰੁਪਈਏ ਲਾਉਣੇ ਪੈਂਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਹਾਂ,
ਮੈਂ ਇਹਦਾ ਮੁੱਲ
15,000 ਦੀ ਤੇ ਝੋਟੀ ਆ ਇਹਦੇ ਮਗਰ।
15,000 ਦਾ, 12-15,000 ਦੀ ਕੱਟੀ ਆ ਵੀਰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, 15,000 ਦੀ ਕੱਟੀ। ਸੰਧੂ ਸਾਹਿਬ, ਤੁਸੀਂ ਰੋਜ਼ ਵੀਡੀਓ ਪੰਜ ਛੇ ਪਾ ਕੇ ਘਰ ਨੂੰ ਵਾਪਸ
ਹਾਂ
ਹਾਂਜੀ,
ਮੁੜਦੇ ਜੇ, ਬਾਜ਼ਾਰ ਦੇ ਵਿੱਚ ਸੱਜਰ ਤੇ ਮੈਂ ਹੀ ਨਹੀਂ ਲੱਭਣ ਡਈ, ਤੇ ਚੰਗਾ ਭਾਅ ਵਾ।
ਹਾਂਜੀ ਹਾਂਜੀ, ਨਹੀਂ ਲੱਭਦੀ ਵੀਰ। ਬਾਕੀ ਜੇ
ਹਾਂਜੀ,
ਤੇ ਫਿਰ
ਮਾਲ ਆਪਾਂ ਨੂੰ ਪਤਾ, ਜੇ ਮੱਝ ਤਾਜੀ ਸੱਜਰ ਆ, ਲੱਖਾਂ ਚੋਂ ਜਾਂ 1.25 ਲੱਖ ਦੀ ਹੋ ਗਈ ਤਾਂ ਕੱਟੀ ਵੀ 12, 15, 20 ਹਜ਼ਾਰ ਤੋਂ ਘੱਟ ਨਹੀਂ ਕੋਈ ਦਿੰਦਾ।
ਲੱਕਾਂ ਨੂੰ 12, ਬਿਲਕੁਲ ਬਿਲਕੁਲ। ਤੇ 7 ਲੀਟਰ ਦੁੱਧ ਵੀ ਹੈਗਾ ਥੱਲੇ,
ਭਾਵੇਂ ਛੋਟਾ ਬੱਚਾ ਬਹਿ ਕੇ ਚੋਲੇ ਸੰਧੂ ਸਾਹਿਬ, ਕੋਈ
ਹਾਂ
ਕੋਈ ਭਾਵੇਂ ਚੋਲੇ ਜੀ, ਕੋਈ ਨਹੀਂ।
ਚੱਕਰ ਨਹੀਂ, ਭਾਵੇਂ ਹਾਂਜੀ
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ,
ਛੋਟਾ ਬੱਚਾ ਬਹਿ ਕੇ ਵੀ ਚੋਲੂਗਾ।
ਲਓ ਵੀ ਚੋਣ ਚੋਣ ਦੀ ਪੋਲੀ ਆ। ਵੀਰ ਸਤਨਾਮ, ਕਿੰਨਾ ਕੁ ਹਾਂ ਨਾ ਕਿੱਥੋਂ ਤੱਕ ਐਂਡ ਹੋ ਜੂਗੀ?
73,000 ਦੀ ਦੇ ਦਈਏ, 73,000 ਦੀ, 70 ਤੇ 3 ਦੀ, 100 ਕਿਲੋਮੀਟਰ ਚ ਪਹੁੰਚ
ਹਾਂਜੀ, 73, 70 ਤੇ 3 73। ਲਓ ਵੀ ਇਹ ਵੀ ਵੀਰ ਮੈਨੂੰ ਲੱਗਦਾ ਵੀ 2800 3000 ਤੱਕ ਪਹੁੰਚ ਦਾ ਖਰਚਾ ਹੀ ਆ।
ਆ, ਪਹੁੰਚਦਾ 100 ਕਿਲੋਮੀਟਰ ਤੱਕ, ਜੋ ਲੱਗੇ ਉਹ ਸਾਡਾ ਹੀ ਦੇ ਦਾਂਗੇ 73,000।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ,
ਅਸੀਂ ਤਾਂ ਸੌਦੇ ਕੋਈ ਥੋੜਾ ਮਾਰਜਨ ਰੱਖ ਕੇ ਹੀ ਦੇਣੇ ਵੀ ਚਲੋ ਭੈਣ ਭਰਾ ਜਿਹੜਾ ਕੋਈ ਲਈ ਜਾਵੇ।
ਠੀਕ ਆ। ਇਹ ਦੋਸਤੋ ਸਿਰਫ ਇੱਕ ਵਪਾਰ ਲੈਣ ਨੂੰ ਚਲਾਉਣ ਕਰਕੇ, ਬਿਲਕੁਲ ਜਾਇਜ਼ ਮਾਰਜਨ, ਥੋੜੀ ਕਮਾਈ ਕਰਕੇ ਪਸ਼ੂ ਵੇਚਣ ਦਾ ਮਕਸਦ ਹੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਵੱਡੇ ਮਾਰਜਨ ਨਹੀਂ ਗੇ। ਇਹ ਜਿਹੜੀਆਂ ਮੈਂ ਵੇਖੋ, ਇਹ ਲੱਖੋਂ ਬਾਹਰ ਬਾਹਰ ਦੀਆਂ ਮਹੀਂ ਆ।
73,000 ਦੀ ਮਿਲ ਜੂਗੀ। ਆਹ ਸੋ ਖਰਚਾ ਵੀ ਮੇਰੇ ਭਰਾ ਨੂੰ ਜਿਹੜੇ ਨੂੰ ਕੋਈ 2,500 3,000 ਖਰਚਾ ਪੈਣਾ, ਉਹ ਵੀ ਵਿੱਚੇ ਸ਼ਾਮਲ ਹੀ ਆ।
ਹਾਂਜੀ ਬਿਲਕੁਲ ਬਿਲਕੁਲ।
ਘਰ ਤੱਕ ਪਹੁੰਚ ਹੋ ਜੂਗੀ ਤੁਹਾਡੇ। ਬਹੁਤ ਸੋਹਣੀ ਆ ਮੱਝ ਵੀ, ਪਸੰਦ ਆਊਗੀ ਤੁਹਾਨੂੰ। ਇੱਕ ਮਹੀਨੇ ਦੀ ਬਣੀ ਸੌਰੀ ਆ, ਮਹੀਨੇ ਸਵਾ ਮਹੀਨੇ ਡੇਢ ਮਹੀਨੇ ਤੱਕ ਇਹ ਵੀ ਚੈੱਕ ਪਾਸ ਹੋ ਜੂਗੀ। ਲੈ ਵੀ ਵੀਰ ਸਤਨਾਮ, ਅੱਗੇ ਆਪਣੇ ਕੋਲ ਬੱਲੀ ਇੱਕ ਆ ਮੱਝ ਖੜੀ ਹੈ।
ਹਾਂਜੀ, ਨੀਲੀ ਰਾਵੀ ਦੀ ਆ ਜੀ, ਇਹ ਪੂਰੀਆਂ ਨਿਸ਼ਾਨੀਆਂ,
ਨੀਲੀ ਦੀ ਮੱਝ ਹੈ ਜੀ, ਨਿਸ਼ਾਨੀਆਂ
ਠੀਕ ਹੈ ਵੀਰ।
ਬੱਲੀ ਖੋਰ ਵੀ ਤੇ ਸਾਰ
ਵੇਖੋ ਲੱਤਾਂ ਦੇ ਵੀ
ਹਾਂ ਹਾਂ, ਤੇ ਨਿਸ਼ਾਨਾ ਨਿਸ਼ਾਨਾ ਨਿਸ਼ੂਨਾ ਪੂਰਾ ਇਹਦੇ ਤੇ
ਤੇ ਵੀ ਆ ਵੇਖੋ। ਤੇ ਹਾਂਜੀ ਹਾਂਜੀ, ਬਹਾਨਾ, ਹਾਂਜੀ
ਵੇਖੋ ਜੀ, ਖਾਣ
ਹੈ ਨਾ।
ਹਾਂਜੀ, ਬਹਾਨਾ ਵੀ ਆਵੇ ਦੋ ਬੰਨਿਆਂ
ਦੀ ਬਿਲਕੁਲ ਵੇਖੋ।
ਹਾਂ ਹਾਂ, ਲੈ ਵੀ ਹਵਾਨੇ ਚੱਡੇ ਤੇ ਦੋਵੇਂ ਪਾਸੇ ਡਾਬਾ, ਠੀਕ ਆ ਜੀ।
ਤੋਂ ਆ ਵੇਖੋ ਇਧਰੋਂ ਵੀ। ਹਾਂਜੀ ਹਾਂਜੀ, ਨੀਲੀ, ਹਾਂਜੀ ਹਾਂਜੀ, ਹੋਰ ਵੀ ਚਾਰੇ ਪੈਰ ਆ।
ਅਗਲੇ ਪੈਰਾਂ ਤੇ ਜਵਾਬ, ਝਾਲਰ ਤੇ ਨਾਸ, ਮੂੰਹ ਮੱਥਾ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਹਾਂਜੀ,
ਬਾਕੀ ਮੱਝ ਚੰਗੀ ਆ।
ਮੱਝ ਠੰਡੀ ਧੀਰੀ ਹੈ ਜੀ, ਪੂਰੀ ਐ ਓਕੇ ਆ।
ਅੱਛਾ ਵੀਰ ਸਤਨਾਮ, ਇਹ ਗੱਭਣ ਹੈ ਵੀ?
ਇਹ ਗੱਭਣਾ ਜੀ 6 ਮਹੀਨੇ ਨੂੰ ਪੂਰੇ ਹੋ ਚੁੱਕੇ ਆ, ਸਤਵਾਂ ਸ਼ੁਰੂ ਹੋਇਆ।
ਹਾਂ
ਹਾਂਜੀ, ਤੇ 4 ਲੀਟਰ ਦੇ ਥੱਲੇ ਦੁੱਧ ਆ।
ਅਜੀ ਸ਼ਾਬਾਸ਼, ਇਹ ਖਿੱਚ ਕੇ ਲੈ ਗਈ ਸਮਾਂ ਤੇ।
ਹਾਂਜੀ, ਖਿੱਚ ਕੇ ਲੈ ਗਈ ਸਮਾਂ ਜੀ, ਇਹ ਤੇ ਨੇੜੇ ਤੇੜੇ ਪਹੁੰਚਣ ਵਾਲੀ ਆ।
ਲਓ ਵੀ ਸੰਨ ਵਿਚਾਲੇ। ਹਾਂ
ਤੇ ਬਾਕੀ ਠੰਡੀ ਮੈਂ ਵਿਚਾਰੀ, ਨੀਲੀ ਦਾ ਤੁਹਾਨੂੰ ਪਤਾ ਹੀ ਆ, ਬਾਜ਼ਾਰ ਦੇ ਵਿੱਚ ਨੀਲੀ ਦੀ ਤੇ ਮੈਂ ਲੱਭਣ ਨਹੀਂ ਡਈ।
ਹਾਂ। ਅੱਛਾ ਵੀਰ ਸਤਨਾਮ, ਮੈਨੂੰ ਕੋਈ ਟੀਕਾ ਟੂਕਾ ਲਾਇਆ ਕਿ ਇਸ ਤਰ੍ਹਾਂ ਹੀ?
ਤੇ ਇਹ ਕਾਹਦੇ ਆਪਣਾ ਗੱਭਣਾਂ ਤੇ
ਹਾਂ, ਨਹੀਂ ਨਹੀਂ, ਚੋਣ ਵਾਸਤੇ।
ਚੋਣ ਤੇ ਵੇਖੋ ਜੀ, ਇੱਥੇ ਸਾਡੇ ਕੋਲ ਤੇ ਪਹਾੜੇ ਤੇ ਮਿਲਦੀ ਆ, ਕੋਈ ਕਿੱਲੇ ਤੇ ਜਾ ਕੇ ਕਰ ਲੇ, ਇੱਕ ਦੋ ਦਿਨ ਟੀਕਾ ਲੈ ਜੇ, ਉਹਦੀ ਅਸੀਂ ਕਹਿ ਨਹੀਂ ਸਕਦੇ।
ਹਾਂ ਹਾਂ, ਮਤਲਬ ਇੱਥੇ ਆਪਣੇ ਕੋਲ ਆ ਜੇ ਤੇ ਆਪਾਂ ਪਹਾੜੇ ਤੇ ਚੋ ਕੇ
ਅਸੀਂ ਪਹਾੜੇ ਤੇ ਹੀ ਚੋਣੇ ਆ। ਹਾਂਜੀ ਬਿਲਕੁਲ, ਚੌਕਰ ਪਾ ਕੇ ਅਸੀਂ ਚਵਾ ਕੇ ਜਾਣੇ, ਥਾਪੀ ਮਾਰ ਕੇ।
ਥਾਪੀ ਮਾਰ ਕੇ ਬਹਿ ਜਾਈਦਾ ਸੰਧੂ ਸਾਹਿਬ
ਥਾਪੀ ਮਾਰ ਕੇ ਬਹਿ ਜਾਈਦਾ ਹਨਾ।
ਤੇ 4 4.5 ਲੀਟਰ ਦੁੱਧ ਹੈਗਾ
ਤੇ ਕੋਈ ਟੀਕਾ ਨਹੀਂ ਲਿਆ ਆਪਣੇ ਕੋਲ ਆਣ ਕੇ ਤੇ।
ਠੀਕ ਹੈ ਵੀਰੇ।
ਹਾਂਜੀ, ਕਿੱਲੇ ਦਾ ਕਰ ਸਕਦੀ ਸੰਧੂ ਸਾਹਿਬ।
ਹਾਲੇ 3 ਕੁ ਦਿਨ ਚਾਰ।
ਹਾਂ ਕਰ ਸਕਦਾ, ਹੱਥਲ ਪਸ਼ੂ ਨਾਲੇ ਗੱਭਣ ਤੋਕੜਾ
ਹਾਂਜੀ,
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ,
ਤੇ ਕਰ ਸਕਦਾ, ਇਹਦੀ ਗਾਰੰਟੀ ਦੀ ਨਿਗਾਹ ਦਿੱਤੀ ਜਾ ਸਕਦੀ।
ਇਹ ਸੰਧੂ ਸਾਹਿਬ ਇੱਕ ਗਰਮੀਆਂ ਦੇ ਤੋਹਫੇ ਆਣ।
ਉਧਰ ਠੰਡੀ ਆ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਸਹੀ ਟਾਈਮ ਤੇ ਇਹਨੇ ਸੂਣਾ ਵਾ ਜਾ ਕੇ ਹੁਣ।
ਲਓ ਵੀ ਬੜੇ ਸਹੀ ਟਾਈਮ ਤੇ ਸੁੰਦੀ ਆ।
ਹਾਂਜੀ, ਬਹੁਤ
ਲਓ ਵੀ ਇਹ ਬੜੀ ਤਿੱਖ ਚ ਬੜੀ ਤੇਜ਼ੀ ਚ ਕਰਮਾਂ ਦੀਆਂ ਸੋਨਾ, 6 ਮਹੀਨਿਆਂ ਦੀ ਇਹ ਗੱਭਣ, ਅੱਗੇ 4 ਕੁ ਮਹੀਨੇ ਦਾ ਸਮਾਂ ਰਹਿ ਗਿਆ ਸਮਝ ਲਿਓ, ਠੀਕ ਆ ਜੀ।
ਖੋਲ। ਹਾਂਜੀ ਹਾਂਜੀ, 4 ਦਾ ਰਹਿ ਗਿਆ।
ਤੇ 4 ਕਿਲੋ ਦੁੱਧ ਆ ਕਰਮਾਂ ਵਾਲੀ ਥੱਲੇ ਮਿਲਦੀ ਇੱਥੇ ਪਹਾੜੇ ਤੇ ਆ। ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਚੋਕੇ ਵੇਖਣਾ ਚਾਹੁੰਦਾ ਤੇ ਪਹਾੜਾ ਕੇ ਚੋਕਰ ਪਾ ਕੇ ਤੁਹਾਨੂੰ ਥੱਲੇ ਪਾ ਦੇਣਾ ਤੇ ਚਵਾਈ ਤੁਸੀਂ ਕਰ ਲਓਗੇ।
ਸੋ ਚੋਣ ਜਾਣ ਦੀ ਇਹ ਵੀ ਖਰੀ ਹੈ ਕਰਮਾਂ ਵਾਲੀ। ਕੋਈ ਪਸ਼ੂ ਦੇ ਵਿੱਚ 19 ਕੀ ਕੋਈ ਡਿਫੈਕਟ ਹੋਵੇ ਤਾਂ ਪਹਿਲਾਂ ਹੀ ਗੱਲ ਦੱਸੀ ਜਾਊਗੀ। ਸਿੰਗਲ ਹੱਡੀ ਦੇ ਵਿੱਚ। ਸੋ ਕੱਦ ਦਾ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਸੋ ਤੋਰਾ ਤਾਰਾ ਮੇਰਾ ਭਰਾ ਤੁਸੀਂ ਆ ਵੇਖ ਕੇ ਇੱਕ ਵਾਰੀ ਪੂਰੀ ਜੱਜਮੈਂਟ ਕਰ ਲਓਗੇ। ਸੂਹ ਦੇ ਨਿਸ਼ਾਨ ਤੇ ਚਾਰੇ ਪੈਰ, ਮੂੰਹ ਮੱਥੇ ਦੀ ਗੁਲਾਈ ਦੇ ਵਿੱਚ ਸਿੰਘ।
ਹਾਂਜੀ ਹਾਂਜੀ, ਆ ਮੂੰਹ ਤੇ ਨਾਸਾਂ ਤੇ ਸਾਰੇ ਹੈਗਾ ਜੀ।
ਸੋ ਪਤਲਾ ਬਿਲਕੁਲ ਸਿੰਘ, ਸਿੰਘ ਵੀ ਬਿਲਕੁਲ ਪਤਲਾ ਤੇ ਬਿਲਕੁਲ ਪਤਲੀ ਚਮੜੀ ਦੇ ਵਿੱਚ ਕਰਮਾਂ ਵਾਲੀ ਮੈਂ ਅੱਜ। ਸੋ ਤੋਕੜ ਗੱਬਣ 4 ਕਿੱਲੋ ਦੀ ਮਾਲਕਾ ਕਰਮਾਂ ਵਾਲੀ, 4 ਕਿਲੋ ਦੁੱਧ ਹੈ ਇਸ ਵਕਤ।
ਇਹ ਵੀ ਲੇਵਾ ਲੂਆ ਪੂਰਾ ਬਣਾਉਂਦੀ ਆ, ਵੇਖੋ ਕਰਮਾਂ ਵਾਲੀ ਪੂਰੀ।
ਹਾਂ ਹਾਂ,
ਹੜ ਐਨ ਕਰ ਮਰਜ਼ੀ ਇੱਧਰ ਕਰ।
ਸੰਧੂ ਸਾਹਿਬ ਮਗਰੋਂ ਵੇਖੋ ਲੇਵਾ ਇੱਕ ਪੂਰਾ ਐਂ ਕਰਮਾਂ ਵਾਲੀ ਦਾ
ਲਓ ਜੀ, ਹੈ ਇਹਦਾ ਸੱਜਰ ਮੱਝਾਂ ਨੂੰ ਵੀ ਪਿੱਛੇ ਛੱਡੀ ਜਾਂਦੀ।
ਹਾਂਜੀ ਹਾਂਜੀ, ਸੱਜਰ ਮੈਨ ਹੋਈ
ਸੱਜਰ ਮੱਝਾਂ ਨੂੰ ਲੇਵਾ ਲੱਗਾ ਪੂਰਾ, ਵੇਖੋ ਥਾਣੇ ਤੇ ਕਰਮਾਂ ਵਾਲੇ ਦੇ।
ਹਾਂ, ਆਹ ਦੇਖੋ।
15-16 ਲੀਟਰ ਦੁੱਧ ਚੋਂਦੇ ਰਹੇ ਆ ਜੀ।
ਹਾਂ,
ਹਾਂਜੀ ਹਾਂਜੀ, ਤੇ 4 ਲੀਟਰ ਹੁਣ ਵੀ ਹੈਗਾ। ਪੁੱਜੀ ਪਈ ਆ ਸੰਧੂ ਸਾਹਿਬ, 3 ਮਹੀਨੇ ਰਹਿ ਗਏ ਆ।
ਨਾੜਾ ਨੂੜਾ ਦਾ ਵੀਰ ਸਤਨਾਮ ਐਵੇਂ ਆ ਜਿਵੇਂ ਪਹਾੜੀ ਏਰੀਏ 'ਚ ਨਹੀਂ ਜਾਈਦਾ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ
ਇੱਕੇ ਤਾਂ ਇੱਕੇ ਵਾਰੀ ਜਿਵੇਂ ਕੂਹਣੀ ਮੋੜ ਆਉਂਦੇ ਆ,
ਬਿਲਕੁਲ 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 ਜੀ, ਮੋਟੀਆਂ
ਹਾਂਜੀ
ਜਿੱਡੀ ਮੋਟੀ ਨਾੜ ਆ।
ਨਾੜਾਂ। ਹਾਂਜੀ ਹਾਂਜੀ ਹਾਂਜੀ,
ਲਓ ਵੀ ਠੀਕ ਆ ਜੀ। ਸੋ ਇਹ ਦੋਸਤੋ 6 ਮਹੀਨਿਆਂ ਦੇ ਅੱਗੇ ਗੱਭਣ ਚੈੱਕ ਪਾਸ ਆ।
ਹਾਂਜੀ
ਕੋਈ ਵੀ ਭਰਾ ਸੌਦਾ ਕਰਦਾ, ਆਪਾਂ ਵਾਰੀ-ਵਾਰੀ ਸਾਰਿਆਂ ਨੂੰ ਕਹਾਂਗੇ ਵੀ ਆਪਦੇ ਤੁਸੀਂ ਹੱਕ ਫਰਜ਼ ਸਮਝ ਕੇ ਬੇਸ਼ੱਕ ਚੈੱਕ ਵੀ ਕਰਾ ਸਕਦੇ ਹੋ।
ਹਾਂਜੀ ਹਾਂਜੀ, ਚੈੱਕ ਕਰਕੇ ਜਾਓ ਜੀ, ਲੈ ਕੇ ਆਓ
ਬਿਲਕੁਲ ਬਿਲਕੁਲ ਜੀ, ਆਪਦਾ ਕੋਈ ਡਾਕਟਰ ਲਿਆਵੇ ਇੱਥੇ ਚੈੱਕ ਕਰਾ ਕੇ
ਹਾਂ
ਚੈੱਕ ਕਰਕੇ ਵੇਖੋਗੇ।
ਤੇ ਆਪਦੇ ਤਸੱਲੀ ਨਾਲ ਖੜੇ ਜੀ।
ਹਾਂ
ਹਾਂਜੀ,
ਬਾਕੀ ਆਪਣੀ ਗਰੰਟੀ ਹੈ ਜੀ ਸੰਧੂ ਸਾਹਿਬ।
ਹਾਂ, ਬਿਲਕੁਲ ਬਿਲਕੁਲ। ਚਲੋ ਆਪਣੇ ਆਪਣੇ ਹੱਥੀਂ ਆਪਾਂ ਚੈੱਕ ਕਰਵਾਏ ਆ ਪਸ਼ੂ।
ਹਾਂਜੀ
ਤੇ ਇਹ ਵੀਰ ਸਤਨਾਮ ਕੀ ਮੁੱਲ ਬਾੜੀ?
ਬਿਲਕੁਲ ਬਿਲਕੁਲ ਬਿਲਕੁਲ। ਇਹ ਸੰਧੂ ਸਾਹਿਬ ਦੇ ਦੇ 72,000 ਰੁਪਏ।
72 ਦੀ।
ਹਾਂਜੀ,
ਚਲੋ ਸਮਾਂ ਨੇੜੇ ਆ ਗਿਆ, 72 ਦੀ ਵੀ ਚੰਗੀ ਲੱਗਦੀ ਆ, ਪਰ ਆਪਾਂ ਕੀ ਕਰਦੇ ਆ ਮਾਨਤਾਨ ਵਿੱਚੋਂ?
ਮਾਨਤਾਨ ਇਹਦਾ ਆਪਾਂ 1000 ਘੱਟ 70 ਦੀ ਦੇ ਦੇਣੀ।
ਲੈ ਵੀ ਇੱਕ ਘੱਟ 70 ਦੀ, 69,000 ਦੀ।
ਇਹ ਵੀ ਪਹੁੰਚ 100 ਕਿਲੋਮੀਟਰ ਚ, 69,000 ਦੀ ਤੇ ਨੀਲੀ ਰਾਵੀ ਦੀ ਮੈਂ।
ਹਾਂ ਠੀਕ ਆ।
ਹਾਂਜੀ, ਤੇ 4 ਲੀਟਰ ਦੁੱਧ ਆ ਤੇ ਬਿਲਕੁਲ ਇਹਦੇ ਥੱਲੇ ਤੇ 7ਵਾਂ ਮਹੀਨਾ ਨੂੰ ਸਟਾਰਟ ਹੋਇਆ ਤੇ 6 ਮਹੀਨੇ ਪੂਰੇ ਹੋ ਚੁੱਕੇ ਆ, 3 ਕੁ ਮਹੀਨੇ ਬਾਕੀ ਰਹਿ ਗਏ ਆ ਤੇ ਮੁੜ ਕੇ ਲੱਖੋਂ ਬਾਹਰ ਦੀ ਆ ਤਿੰਨਾਂ ਮਹੀਨਿਆਂ ਨੂੰ ਤੇ।
ਲਓ ਵੀ 69,000 ਦੀ ਇਹ ਮੱਝ ਤੁਹਾਡੇ ਘਰ ਤੱਕ ਪਹੁੰਚ ਜੂਗੀ। ਆ ਆ ਹਾਂ, ਉਹ ਗੱਲ ਸਿਰੇ ਲੱਗੀ ਪਈ ਹੈ ਵੀ।
ਹਾਂਜੀ, ਸਿਰੇ ਲੱਗੀ ਪਈ ਯਾਰ, 16 15 16 ਲੀਟਰ ਉਹਦੇ ਵੀ ਦੁੱਧ ਦੀ ਮਾਲਕਣ ਹੈ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਠੀਕ ਹੈ ਜੀ। ਸੋ ਦੁੱਧ ਅੱਗੇ ਮੇਰਾ ਭਰਾ ਕੋਈ ਸੇਵਾ ਚੰਗੀ ਕਰੂਗਾ, ਦੁੱਧ ਸੇਵਾ ਦਾ।
ਬਿਲਕੁਲ ਬਿਲਕੁਲ ਜੀ।
ਅੱਜ 4 ਕਿਲੋ ਦੁੱਧ ਤੇ 6 ਮਹੀਨਿਆਂ ਦੀ ਸਤਵਾਂ ਲੱਗ ਗਿਆ ਇਹਨੂੰ।
ਥੋੜੇ ਜਿਹਾ ਸਾਂਭ ਸੂਮ ਘੱਟ ਹੋਈ, ਚੰਗੀ ਸਾਂਭ ਹੋ ਗਈ ਤੇ 3 ਮਹੀਨੇ ਕਿਸੇ ਨੇ ਸਾਂਭ ਲਈ ਵੀਰ ਨੇ ਤੇ ਇਹ ਮੈਂ ਨੀਲੀ ਦੀ ਆ ਜੀ।
ਆਹ ਨਹੀਂ ਚੰਗੀ ਆ ਮੈਂ, ਮੂੰਹ ਮੱਥੇ ਤੋਂ ਆਹ ਰੂਟ ਚੰਗੇ ਆ ਮੈਂ ਇਹਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਚੰਗਾ ਪਿੱਠ ਪੁੜਾ ਮੈਂ ਦਾ ਪੂਰਾ।
ਸੋ ਘਰੇ ਖੜਿਆ ਪਸ਼ੂ ਵੀ ਚੰਗਾ ਲੱਗਦਾ।
ਲਓ ਵੀ ਦੋਸਤੋ, ਇਹ ਅੱਜ ਤਿੰਨੇ ਮੱਝਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਤਿੰਨੇ ਮੱਝਾਂ 'ਚ ਵਿਕਾਊ ਆ। ਦੋ ਤਾਂ ਜਿਹੜੀਆਂ ਸ਼ੋਰ ਚੈੱਕ ਪਾਸ ਆ ਤੇ ਇੱਕ ਮਹੀਨੇ ਦੀ ਜਿਹੜੀ ਇੱਕ ਜਿਹੜੀ ਸੈਂਟਰ ਦੇ ਵਿੱਚ ਵੱਜੀ ਆ, ਦੂਜੇ ਨੰਬਰ ਤੇ ਦਿਖਾਈ ਆ, ਮਗਰ ਕੱਟੀ ਆ, ਇਹ ਵੀ ਕਰਮਾਂ ਵਾਲੀ ਚੈੱਕ ਪਾਸ ਹੋ ਜਾਊਗੀ। ਚਲੋ ਕਿਸੇ ਭਰਾ ਦੀ ਕਿਸਮਤ ਆ ਵੀ 100 ਚੋਂ 100% ਨਿਕਲੀ ਆਵੇ, ਠੀਕ ਆ।
ਹਾਂਜੀ ਹਾਂਜੀ, ਨਿਕਲੂ ਇਹ ਪਿੰਡਾਂ ਪੁੰਡਾਂ ਘੁਲਿਆ ਪਿਆ ਉਸ ਤਰ੍ਹਾਂ ਦੇ।
ਹਾਂ,
ਕੋਈ ਗੱਲ ਨਹੀਂ, ਮਹੀਨੇ ਨੂੰ ਇਹ ਚੈੱਕ ਪਾਸ ਹੋ ਜੂਗੀ।
ਠੀਕ ਆ।
ਹਾਂਜੀ ਹਾਂਜੀ, ਤੇ ਚੰਗੀ ਆ ਮੈਂ ਤਕੜੀ ਆ।
ਠੀਕ ਆ। ਲਓ ਵੀ ਇਹ ਦੋਸਤੋ ਅੱਜ ਮਾਲ ਆ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲ। ਤੇ ਵੀਰ ਸਤਨਾਮ, ਇੱਕ ਨੰਬਰ ਆਪਦੇ ਕਰ ਦਿਓ ਸਾਂਝੇ।
ਨੰਬਰ ਜੀ 95771 73002।
ਹਾਂ, ਠੀਕ ਹੈ ਜੀ,
ਹਾਂਜੀ, ਨਾਮ ਆਪਣਾ ਸਤਨਾਮ ਸਿੰਘ ਆ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ,
ਹਾਂਜੀ ਹਾਂਜੀ, ਸਾਰੇ ਮੇਰੇ ਵੀਰ ਭਰਾਵਾਂ ਨੂੰ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਕਿਰਪਾ ਕਰੇ, ਨਵੀਆਂ ਫਸਲਾਂ ਆਈਆਂ ਤੇ ਮਹਾਰਾਜ ਕਿਰਪਾ ਸਾਰਿਆਂ ਨੂੰ ਖਾਣੀਆਂ ਦੇਵੇ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ।
ਤੇ ਹਾਂਜੀ ਹਾਂਜੀ, ਤੇ ਹਰ ਇੱਕ ਦਾ ਮਹਾਰਾਜ ਭਲਾ ਕਰੇ, ਕਿਰਪਾ ਕਰੇ ਬਾਬਾ ਨਾਨਕ।
ਠੀਕ ਹੈ ਵੀਰ ਜੀ, ਮਿਹਰਬਾਨੀ ਜੀ।
ਹਾਂਜੀ ਹਾਂਜੀ, ਸਾਰਿਆਂ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆ ਨਗ ਵੀਰ ਸਤਨਾਮ ਸਿੰਘ ਹੋਣਾਂ ਦੇ ਘਰੋਂ ਆਪਾਂ ਫਾਰਮ ਇਸ ਕਿੱਲੇ ਤੋਂ ਦਿਖਾਉਣੇ ਸੀਗੇ। ਉਮੀਦ ਕਰਦੇ ਐਨੀਮਲ ਚੰਗੇ ਲੱਗੇ ਹੋਣਗੇ, ਸੋ ਵੀਡੀਓ ਸ਼ੇਅਰ ਕਰ ਦਿਓ। ਸੋ ਜਿਹੜੇ ਭਰਾ ਨੂੰ ਜਚੂਗੀ, ਜਿਹੜੀ ਵੀ ਮੈਂਹ ਫੱਬੂਗੀ, ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰ ਲਿਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।